ਫਤਿਹਗੜ ਚੂੜੀਆਂ ਬਟਾਲਾ ਰੋਡ ਸਨਈਏ ਲਾਗੇ ਵਾਪਰਿਆ ਹਾਦਸਾ, 5 ਤੋਂ 6 ਲੋਕ ਹੋਏ ਜ਼ਖਮੀ, ਸਰਕਾਰੀ ਡਾਕਟਰ ਨੇ ਦੱਸੀ ਸਾਰੀ ਗੱਲ। ਫਤਿਹਗੜ ਚੂੜੀਆਂ ਬਟਾਲਾ ਰੋਡ ਸਨਈਏ ਦੇ ਲਾਗੇ ਇੱਕ ਹਾਦਸਾ ਵਾਪਰਿਆ, ਜਿਸ ਵਿੱਚ 6 ਲੋਕ ਜ਼ਖਮੀ ਹੋਏ ਹਨ। ਇਸ ਸੰਬੰਧੀ ਬਟਾਲਾ ਦੇ ਸਿਵਲ ਹਸਪਤਾਲ ਦੇ ਡਾਕਟਰ ਅਰਵਿੰਦ ਸ਼ਰਮਾ ਨੇ ਦੱਸਿਆ ਕਿ ਦੇਰ ਰਾਤ 6 ਮਰੀਜ਼ ਆਏ ਹਨ, ਜਿਨ੍ਹਾਂ ਚੋਂ 5 ਮਾਮੂਲੀ ਜ਼ਖਮੀ ਅਤੇ ਇੱਕ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਜ਼ਖਮੀਆਂ ਦੇ ਨਾਮ ਵੀ ਦੱਸੇ ਤੇ ਦੱਸਿਆ ਕਿ ਸਾਹਿਲ ਨਾਂ ਦਾ ਨੌਜਵਾਨ, ਜਿਸ ਦੀ ਉਮਰ 25 ਸਾਲ ਹੈ, ਉਸ ਨੂੰ ਅੰਮ੍ਰਿਤਸਰ ਰੈਫਰ ਕੀਤਾ ਗਿਆ ਤੇ ਉਹਨਾਂ ਦੱਸਿਆ ਕਿ ਬਾਕੀ ਮਰੀਜ਼ਾਂ ਦੀ ਉਮਰ 65 ਤੋਂ 70 ਸਾਲ ਦੇ ਕਰੀਬ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਹਾਂਜੀ, ਮੇਰਾ ਨਾਮ ਡਾਕਟਰ ਅਰਵਿੰਦਰ ਸ਼ਰਮਾ ਹੈ, ਮੈਡੀਕਲ ਆਫੀਸਰ, ਸਿਵਲ ਹਸਪੀਟਲ ਬਟਾਲਾ।
ਜਿਹੜਾ ਰਾਤੀ ਕੇਸ ਆਇਆ ਵਾ ਐਕਸੀਡੈਂਟ ਦਾ, ਕੀ ਕੇਸ ਸੀ, ਕਿੱਥੋਂ ਦੇ ਲੋਕ ਸੀ?
ਹਾਂਜੀ, ਸਾਡੇ ਕੋਲ ਨਾ ਕੱਲ੍ਹ ਰਾਤ ਨੂੰ ਸਮਾਂ ਤਕਰੀਬਨ ਦਰਮਿਆਨੀ ਰਾਤ 10-11 ਦੀ ਦਰਮਿਆਨੀ ਰਾਤ 12 ਵਜੇ ਐਕਸੀਡੈਂਟਲ ਕੇਸ ਆਇਆ ਹੈ, ਜਿਹਦੇ ਵਿੱਚ ਪੰਜ ਮਰੀਜ਼ ਸਾਡੇ ਕੋਲ ਦਾਖਲ ਹੋਏ ਨੇ ਸਿਵਲ ਹਸਪਤਾਲ ਬਟਾਲਾ ਦੇ ਵਿੱਚ, ਜੋ ਇੱਕ ਐਕਸੀਡੈਂਟ ਦੱਸਿਆ ਜਾ ਰਿਹਾ ਕਿ ਜੋ ਹੜ੍ਹ ਪੀੜਤਾਂ ਦੀ ਮਦਦ ਕਰਨ ਗਏ ਸੀਗੇ, ਉਹ ਬੰਨ੍ਹ ਬਣਾ ਰਹੇ ਸੀਗੇ ਅਤੇ ਆਉਂਦੇ ਦੌਰਾਨ ਉਹਨਾਂ ਦਾ ਐਕਸੀਡੈਂਟ ਹੋਇਆ ਹੈ, ਜਿਹਨਾਂ ਵਿੱਚ ਇੱਕ ਮਰੀਜ਼ ਹੈ ਜਸਵਿੰਦਰ ਸਿੰਘ ਸਨ of Swaran Singh, ਦੂਸਰਾ ਮਰੀਜ਼ ਹੈ ਸੁਖਦੇਵ ਸਿੰਘ ਸਨ of ਪਿਆਰਾ ਸਿੰਘ, ਇੱਕ ਮਰੀਜ਼ ਹੈ ਸੁਖਦੇਵ ਸਿੰਘ ਸਨ of Amrik Singh, ਇੱਕ ਜਸਵਿੰਦਰ ਸਿੰਘ ਸਨ of Mangal Singh, ਇੱਕ ਰਣਜੀਤ ਸਿੰਘ ਸਨ of Surinder Singh. ਇਹ ਵੱਖ-ਵੱਖ ਪਿੰਡਾਂ ਦੇ ਹਨ, ਨੰਗਲੀ ਪਿੰਡ ਦੇ ਨੇ, ਜਾਲੀਆਂ ਪਿੰਡ ਦੇ ਨੇ ਅਤੇ ਇਹਨਾਂ 'ਚੋਂ ਇੱਕ ਮਰੀਜ਼ ਹੈ ਸਾਹਿਲ, ਜਿਹਨੂੰ ਅਸੀਂ ਅੰਮ੍ਰਿਤਸਰ ਰੈਫਰ ਕੀਤਾ ਹੈ, ਉਹ ਵੀ ਪਿੰਡ ਜਾਲੀਆਂ ਦਾ ਹੈ।
ਸਰ, ਕਿੱਦਾਂ ਦੇ ਹਾਲਾਤ ਸੀ ਉਹਨਾਂ ਦੇ?
ਸਾਹਿਲ ਦੇ ਜਿਹੜਾ ਪੇਸ਼ੈਂਟ ਸੀਗਾ, ਉਹਦੇ ਸੱਟਾਂ ਜ਼ਿਆਦਾ ਨੇ। ਬਾਕੀ ਜਿਹੜੇ ਮਰੀਜ਼ ਨੇ ਉਹਨਾਂ ਦੇ ਕੋਈ ਸੱਟਾਂ ਹੈਗੀਆਂ ਨੇ, ਬਟ ਕੋਈ ਗੰਭੀਰ ਸੱਟਾਂ ਨਹੀਂ ਹੈਗੀਆਂ।
ਕਿੰਨੀ ਕੁ ਉਮਰ ਹੈ?
ਇਹ ਸਮਾਂ ਉਹ ਸੌਰੀ ਉਮਰ ਲਗਭਗ ਕਈਆਂ ਦੀ ਉਮਰ ਕੋਈ 70 ਸਾਲ ਹੈ, ਕਈਆਂ ਦੀ ਉਮਰ 65 ਸਾਲ ਦੇ ਤਕਰੀਬਨ। ਸਾਹਿਲ ਦੀ ਉਮਰ ਥੋੜ੍ਹੀ ਘੱਟ ਹੈ, 25 ਸਾਲ ਉਹਦੀ ਉਮਰ ਹੈ।
ਸਰ, ਦੇਖਿਆ ਜਾਏ ਤੇ ਕਿੱਥੋਂ ਆ ਰਹੇ ਸੀ ਉਹ?
ਇਹ ਸਾਡੇ ਮਰੀਜ਼ ਦੇ ਕਹੇ ਮੁਤਾਬਕ ਉਹਨਾਂ ਦੇ ਉਹ ਹੜ੍ਹ ਪੀੜਤਾਂ ਦੀ ਮਦਦ ਕਰਨ ਗਏ ਸੀਗੇ ਅਤੇ ਕੋਈ ਬੰਨ੍ਹ ਬਣਾਉਂਦੇ ਪਏ ਸੀਗੇ ਅਤੇ ਉਹ ਵਾਪਸ ਬੱਸ ਤੋਂ ਆ ਰਹੇ ਸੀਗੇ, ਕੋਈ ਬੱਸ ਦਾ ਟਾਇਰ ਫਟਣ ਕਰਕੇ ਇਹਨਾਂ ਦਾ ਐਕਸੀਡੈਂਟ ਹੋਇਆ।
ਕੋਈ ਨਾਲ ਵੀ ਉਹਨਾਂ ਰਾਤ ਆਇਆ ਸੀ ਰਿਸ਼ਤੇਦਾਰ?
ਹਾਂਜੀ, ਇਹਨਾਂ ਦੇ ਰਿਸ਼ਤੇਦਾਰ ਵੀ ਸੀਗੇ ਨਾਲ, ਸੜਕ ਸੁਰੱਖਿਆ ਫੋਰਸ ਦੇ ਜਿਹੜੇ ਮੁਲਾਜ਼ਮ ਸੀ ਉਹ ਵੀ ਸੀਗੇ।